Mitti Punjab Di। Friends, ਇਸ ਚੈਨਲ ਤੇ ਆਪਾਂ ਹਮੇਸ਼ਾ ਇਤਿਹਾਸ ਦੀਆਂ ਗੱਲਾਂ ਕਰਦੇ ਹਾਂ ਤੇ ਅੱਜ ਜੋ ਇਤਿਹਾਸ ਮੈਂ ਲੈ ਕੇ ਆਇਆ, 22 ਅਗਸਤ ਦਾ ਇਤਿਹਾਸ, ਬਾਬਾ ਬਕਾਲਾ ਸਾਹਿਬ ਵਿਖੇ ਜੋ ਇਤਿਹਾਸਕ ਘਟਨਾ ਹੋਈ, ਉਸ ਦੇ ਬਾਰੇ ਆਪਾਂ ਅੱਜ ਜ਼ਿਕਰ ਕਰਾਂਗੇ। ਗੱਲ ਹੈ ਮਾਰਚ 1664 ਵਿੱਚ, ਜਦੋਂ ਅੱਠਵੇਂ ਪਾਤਸ਼ਾਹ shri guru harkrishan ਸਾਹਿਬ ਦੇ ਜੋਤੀ ਜੋਤ ਸਮਾਉਂਦਿਆਂ ਹੀ ਗੁਰੂ ਗੱਦੀ ਦੇ 22 ਦਾਅਵੇਦਾਰ ਬਕਾਲੇ ਨਗਰ ਵਿੱਚ ਖੜ੍ਹੇ ਹੋ ਗਏ ਸਨ, ਜਿਨ੍ਹਾਂ ਵਿੱਚੋਂ ਪ੍ਰਮੁੱਖ ਧੀਰਮਲ, ਜੋ ਗੁਰੂ ਦੀ ਔਲਾਦ ਹੋਣ ਕਰਕੇ ਆਪਣੇ ਆਪ ਨੂੰ ਸਭ ਤੋਂ ਤਕੜਾ ਦਾਅਵੇਦਾਰ ਸਮਝ ਰਿਹਾ ਸੀ। ਇਹ ਤੇ ਇਸਦੇ ਚੇਲਿਆਂ ਨੇ ਸੰਗਤਾਂ ਨੂੰ ਹਰ ਤਰ੍ਹਾਂ ਗੁੰਮਰਾਹ ਕੀਤਾ। ਤਕਰੀਬਨ 1.5 ਸਾਲ ਦਾ ਵਕਤ ਰੌਲੇ ਰੱਪੇ ਵਿੱਚ ਹੀ ਗੁਜ਼ਰ ਗਿਆ। ਭਾਈ ਮੱਖਣ ਸ਼ਾਹ ਲੁਬਾਣਾ, ਜੋ ਇੱਕ ਵੱਡੇ ਵਪਾਰੀ ਸਨ, ਪਿੰਡ ਟਾਂਡਾ ਦੇ ਰਹਿਣ ਵਾਲੇ ਸੀ, ਜੋ ਬਾਅਦ ਵਿੱਚ ਪਰਿਵਾਰ ਸਮੇਤ ਵਪਾਰਿਕ ਦ੍ਰਿਸ਼ਟੀਕੋਣ ਵਜੋਂ ਆ ਕੇ ਦਿੱਲੀ ਵਿੱਚ ਵਸ ਗਏ। ਇਹ ਗੁਰੂ ਘਰ ਦੇ ਅਨਿੱਖ ਸੇਵਕ ਸੀ। ਭਾਈ ਮੱਖਣ ਸ਼ਾਹ ਦਾ ਬੇੜਾ ਇੱਕ ਵਾਰ ਸਮੁੰਦਰੀ ਤੂਫਾਨ ਵਿੱਚ ਘਿਰ ਗਿਆ। ਉਹਨਾਂ ਨੇ ਅਕਾਲ ਪੁਰਖ ਅੱਗੇ ਅਰਦਾਸ ਕਰਦਿਆਂ 500 ਮੋਹਰਾਂ ਗੁਰੂ ਘਰ ਭੇਂਟ ਕਰਨ ਦੀ ਮਨੌਤ ਮੰਨੀ। ਕੁਦਰਤ ਦੇ ਰੰਗ, ਬੇੜਾ ਠੀਕ ਠਾਕ ਪਾਰ ਲੰਘ ਗਿਆ। ਮੱਖਣ ਸ਼ਾਹ ਲੁਬਾਣਾ ਆਪਣੇ ਪਰਿਵਾਰ ਸਮੇਤ ਗੁਰੂ ਘਰ ਦੇ ਦਰਸ਼ਨ ਕਰਨ ਤੇ ਮਨੌਤ ਭੇਟਾ ਕਰਨ ਆਏ। ਜਦ ਉਹਨਾਂ ਨੂੰ ਪਤਾ ਚੱਲਿਆ ਕਿ ਅੱਠਵੇਂ ਪਾਤਸ਼ਾਹ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ ਹਨ ਅਤੇ ਨੌਵੇਂ ਗੁਰੂ ਬਕਾਲੇ ਵਿੱਚ ਹੀ ਹਨ, ਤੇ ਉਹ ਬਕਾਲੇ ਪਹੁੰਚ ਗਏ। ਬਕਾਲੇ 22 ਮੰਜੀਆਂ 'ਤੇ ਬੈਠੇ 22 ਗੁਰੂ, ਜੋ ਆਪਣੇ ਆਪ ਨੂੰ ਗੁਰੂ ਅਖਵਾਉਂਦੇ ਸਨ, ਉਹ ਦੇਖ ਕੇ ਹੈਰਾਨ ਹੋ ਗਏ। ਸੋਚਿਆ, ਪੰਜ ਪੰਜ ਮੋਹਰਾਂ ਮੱਥਾ ਟੇਕਦਾ ਹਾਂ, ਜਿਹੜਾ ਗੁਰੂ ਸੱਚਾ ਹੋਵੇਗਾ ਉਹ ਆਪਣੀ ਮੰਨਤ ਆਪ ਮੰਗ ਲਵੇਗਾ। ਸਭ ਨੇ ਅਸੀਸਾਂ ਦਿੱਤੀਆਂ ਤੇ ਕੁਝ ਕੁਝ ਨਾ ਕੁਝ ਕਿਹਾ, ਬੜਾ ਨਿਰਾਸ਼ ਹੋ ਗਿਆ। ਕਿਸੇ ਨੇ ਗੁਰੂ ਤੇਗ ਬਹਾਦਰ ਦੀ ਦੱਸ ਪਾਈ। ਉਸਨੇ ਗੁਰੂ ਤੇਗ ਬਹਾਦਰ ਅੱਗੇ ਪੰਜ ਮੋਹਰਾਂ ਮੱਥਾ ਟੇਕੀਆਂ ਤੇ ਉਹਨਾਂ ਨੇ 500 ਮੋਹਰਾਂ ਦੀ ਗੱਲ ਕਹਿ ਸੁਣਾਈ। ਮੱਖਣ ਸ਼ਾਹ ਖੁਸ਼ੀ ਨਾਲ ਖਿੜ ਗਿਆ। ਕੋਠੇ 'ਤੇ ਚੜ੍ਹ ਕੇ ਪੱਲੂ ਫੇਰਦਿਆਂ ਤੇ ਉੱਚੀ ਉੱਚੀ ਐਲਾਨਿਆ, "ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ।" ਸੰਗਤਾਂ ਦਬੀ ਗੁਰੂਆਂ ਤੋਂ ਹਟ ਹਟ ਕੇ ਗੁਰੂ ਤੇਗ ਬਹਾਦਰ ਜੀ ਦਰਬਾਰ ਆਉਣਾ ਸ਼ੁਰੂ ਹੋ ਗਈਆਂ। ਧੀਰਮਲ ਇਹ ਸਭ ਦੇਖ ਕੇ ਬੁਖਲਾ ਗਿਆ। ਉਸਨੇ ਗੁੰਡਿਆਂ ਦਾ ਜੱਥਾ ਤਿਆਰ ਕੀਤਾ। ਸ਼ੀਂਹੇ ਤੇ ਧੀਰਮਲ ਦੇ ਹੁਕਮ ਨਾਲ ਗੁਰੂ ਤੇਗ ਬਹਾਦਰ ਜੀ 'ਤੇ ਗੋਲੀ ਚਲਾ ਦਿੱਤੀ ਗਈ, ਪਰ ਉਹਦਾ ਨਿਸ਼ਾਨਾ ਖੁੰਝ ਗਿਆ। ਗੋਲੀ ਗੁਰੂ ਸਾਹਿਬ ਦੇ ਮੱਥੇ ਨੂੰ ਖਹਿ ਕੇ ਲੰਘ ਗਈ। ਦੂਸਰੀ ਗੋਲੀ ਚੱਲਣ ਤੋਂ ਪਹਿਲਾਂ ਸਿੱਖਾਂ ਨੇ ਉਸ ਨੂੰ ਆਪਣੇ ਆਪ ਕਾਬੂ ਵਿੱਚ ਪਾ ਲਿਆ। ਉਹਦੇ ਦੋ ਆਦਮੀਆਂ ਨੇ ਦਰਬਾਰ ਦਾ ਸਾਰਾ ਸਮਾਨ ਲੁੱਟ ਲਿਆ। ਜਦੋਂ ਮੱਖਣ ਸ਼ਾਹ ਨੇ ਇਹ ਸਭ ਸੁਣਿਆ ਤਾਂ ਉਹ ਘਟਨਾ ਵਾਲੀ ਜਗ੍ਹਾ 'ਤੇ ਪਹੁੰਚ ਗਿਆ ਅਤੇ ਸਭ ਨੂੰ ਬੰਦੀ ਬਣਾ ਲਿਆ। ਧੀਰਮਲ ਦੇ ਘਰੋਂ ਲੁੱਟ ਹੋਏ ਸਮਾਨ ਦੇ ਨਾਲ ਨਾਲ ਜਿੰਨਾ ਵੀ ਉਹ ਸੰਗਤਾਂ ਦੇ ਗੁੰਮਰਾਹ ਕਰਕੇ ਕੀਮਤੀ ਸਮਾਨ ਇਕੱਠਾ ਕੀਤਾ ਗਿਆ ਸੀ, ਜਿਸ 'ਤੇ ਮੱਖਣ ਸ਼ਾਹ ਗੁਰੂ ਸਾਹਿਬ ਦਾ ਹੱਕ ਸਮਝਦਾ ਸੀ, ਚੁੱਕ ਕੇ ਗੁਰੂ ਦਰਬਾਰ ਵਿੱਚ ਪੇਸ਼ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਨੇ ਸਭ ਰਹਿਮ ਕਰਦਿਆਂ ਸਭਨਾਂ ਨੂੰ ਛੱਡਣ ਦਾ ਹੁਕਮ ਦੇ ਦਿੱਤਾ ਤੇ ਜਿੰਨਾ ਸਮਾਨ ਸੀ, ਆਪਣੇ ਸਮਾਨ ਸਮੇਤ ਸਭ ਨੂੰ ਧੀਰਮਲ ਨੂੰ ਵਾਪਸ ਕਰਨ ਲਈ ਕਿਹਾ। ਇਹ ਘਟਨਾ ਤੋਂ ਬਾਅਦ ਉਹ ਬਹੁਤਾ ਸਮਾਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਰਿਹਾ ਤੇ ਗੁਰੂ ਸਾਹਿਬ ਨੇ ਪ੍ਰਚਾਰ ਦੀ ਯਾਤਰਾ ਆਰੰਭੀ ਸੀ ਤਾਂ ਮੱਖਣ ਸ਼ਾਹ ਗੁਰੂ ਜੀ ਦੇ ਨਾਲ ਸਨ। ਦਿੱਲੀ ਫੇਰੀ ਵਕਤ ਵੀ ਮੱਖਣ ਸ਼ਾਹ ਉਹਨਾਂ ਦੇ ਕੋਲ ਹੀ ਰਿਹਾ ਸੀ। ਤਾਂ ਇਹ ਜੋ ਇਤਿਹਾਸਿਕ ਘਟਨਾ ਸੀ 22 ਅਗਸਤ ਦੀ, ਉਹ ਤੁਹਾਨੂੰ ਕਿੱਦਾਂ ਲੱਗੀ? ਲਾਈਕ ਕਰਿਓ, ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਇਤਿਹਾਸਿਕ ਘਟਨਾ 'ਚ। Thank you.